ਪਾਪਾ, ਪਾਪਾ ਸਤਿ ਸ੍ਰੀ ਅਕਾਲ।
ਸਹੀ ਗੱਲ ਬਾਪਾ।
ਸਤਿ ਸ੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ, ਆ ਜਾਓ। ਸਤਿ ਸ੍ਰੀ ਅਕਾਲ।
ਪਾਪਾ ਜੀ ਸਤਿ ਸ੍ਰੀ ਅਕਾਲ।
ਮੇਰੇ ਸਾਲ ਤੇ ਖੁੰਡੇ ਲਾਉਣੇ ਪੈਣਗੇ ਤੁਹਾਡੇ।
ਪਾਪਾ ਯਾਰ ਲੈ ਲੈ ਕੁੱਟ ਲਾ ਹੁਣ।
ਕਿਉਂ, ਕੀ ਹੋ ਗਿਆ ਬਾਪਾ?
ਪਾਪਾ ਮੈਂ ਤੇਰੇ ਪੈਰੀ ਹੱਥ ਲਾਉਣਾ, ਲੈ ਮੈਂ ਤਾਂ ਪੈਰੀ ਹੱਥ ਲਾ ਦੇਣਾ।
ਤੁਸੀਂ ਤਾਂ ਮੇਰਾ ਹਾਲ ਨਹੀਂ ਪੁੱਛਦੇ ਤੁਸੀਂ
ਇੱਥੇ ਬਹਿ ਮਾਣਾ
ਪਾਪਾ ਜੀ ਪੈਰੀ ਹੱਥ ਲਾ ਦੇਣਾ ਤੁਹਾਡੇ। ਪਾਪਾ ਜੀ ਤਾਂ ਪੈਰੀ ਹੱਥ ਲਾ ਦੇਣੇ।
ਤੁਸੀਂ ਤਾਂ ਮੇਰਾ ਹਾਲ ਹੀ ਨਹੀਂ ਪੁੱਛਦੇ, ਹੁਣ ਮੌਕੇ ਤੇ ਪੁੱਛਦੇ ਹੋ।
ਉਹ ਦੇਖੋ ਨੀ ਪਾਪਾ ਤੇ ਹੁੰਦਾ ਨਹੀਂ ਤੇ ਫੜ
ਗੇਜੂ, ਇੱਥੇ ਬਹਿ। ਪਾਪੇ ਦੇ ਕੱਪੜੇ ਮੋਟਰ ਦੇ ਪਏ ਇੱਥੇ ਓਏ।
ਆ
ਮੈਂ ਮੈਂ ਤਾਂ ਪਾਪੇ ਦੇ ਪੈਰ 'ਚ ਜੋੜੇ ਜੋੜੇ ਚਾਰ ਚਾਰ ਦਿਨ ਪਾਪੇ ਮੇਰੇ ਤੇ ਹੋਰ ਲੈ, ਤੇ ਹੋਰ
ਝਾੜਦਾ ਜੋੜੇ, ਮੈਂ ਆਪੇ ਝਾੜਦਾ ਤੂੰ ਜੋੜੇ ਦਿੱਤਾ ਤੇ ਹੋਈਆਂ ਨੇ।
ਤੁਸੀਂ ਭੈਣ ਦੇ ਖਸਮ ਆ ਪਾਲੀ ਦਾ ਕੰਮ ਕਰੀ ਜਾਂਦਾ, ਤੁਸੀਂ ਭੈਣ ਦੇ ਖਾਂ ਉਧਰ ਤੁਰੇ ਫਿਰਦੇ ਹੋ ਤੁਸੀਂ।
ਪਾਪਾ ਸਾਡੀ ਮੜੇ ਹਮੜੇ ਪਾਪਾ ਹੋ ਇਹ ਪਾਪਾ
ਪਾਪਾ ਬਸ ਐਂ ਆ ਯਾਰ, ਉਹ ਕੰਮ ਤੈਨੂੰ ਪਤਾ ਕੰਮ ਧੰਦੇ ਐਸੇ ਪੈਸੇ ਹੁੰਦੇ, ਮਾੜੇ ਮੋਟੇ ਕੋਈ ਕਰਨੇ ਪੈਂਦੇ ਆ।
ਕੰਮ ਕਰ ਰਹੇ ਨੇ ਭੈਣ ਦੇ ਖਸਮ, ਗੋਲੀਆਂ ਨਸ਼ਿਆਂ ਤੇ ਲੱਗ ਜਾਓਗੇ ਤੁਸੀਂ, ਮਰ ਜਾਓਗੇ।
ਉਹ ਪਾਪਾ ਗੋਲੀਆਂ ਤੇ ਤੂੰ ਲਾਏਗਾ ਫਿਰ ਚੱਲ ਜੇ ਤੂੰ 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 ਤਾਂ ਫਿਰ ਆਪ ਦੀ ਉਹ ਗੱਲ ਡਾਉਣਾ ਪੱਕੀਆਂ ਡਾਉਣਾ ਤੂੰ।
ਤੁਹਾਡੇ ਸੱਤਰ ਇੰਨੇ ਪੈਣਗੇ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ। ਇਹਦਾ ਹਜੇ ਇੰਦਰਜੀਤ ਹੀ ਆ ਜਿਹੜਾ ਖਾਈ ਨਾ ਖੁੰਡੇ ਤੇ।
ਇਹ ਵੀ ਗੱਲ ਠੀਕ ਆ ਪਾਪਾ।
ਪਾਪਾ ਯਾਰ ਤੂੰ ਤਾਂ ਫਿਰ ਹੁਣ ਜੇ ਸਾਨੂੰ ਤਾਂ ਹੁਣ ਸਾਨੂੰ ਤਾਂ ਸਾਨੂੰ ਤਾਂ ਤੂੰ ਕੁ- ਕੁ- ਕੁੱਟ ਚੱਲ ਪਾਪਾ ਇਸ ਤਰ੍ਹਾਂ ਕੁੱਟ ਮਾਰ ਵੀ ਚੱਲ ਲੈਂਦੇ ਹੁਣ ਅਸੀਂ।
ਆਪਾਂ ਨੂੰ ਜੇ ਰੋਟੀਆਂ ਦੇਣੀਆਂ ਗੱਲ ਸੁਣ ਮੇਰੀ।
ਅੱਜ ਤਾਂ ਹੁਣ ਤੇਰੇ ਜਵਾਕ ਹੈ।
ਹਾਂ,
ਜਵਾਕ ਮੈਂ ਤੁਹਾਨੂੰ ਕੀ ਕਰਾਂ ਮੈਂ? ਤੁਸੀਂ ਤਾਂ ਭੈਣ ਨਾਲ ਰੋਜ਼ ਤੜਕੇ ਨਿਕਲ ਜਾਂਦੇ ਤੁਸੀਂ।
ਮੈਂ ਮੈਂ ਤਾਂ ਤੈਨੂੰ ਐਂ ਕਹਿੰਦਾ ਪਾਪਾ ਜੀ।
ਘਰੇ ਮੇਰਾ ਹਾਲ ਪੁੱਛਿਆ ਕੁਛ? ਆਹ ਸੀਰੀ ਵਿਚਾਰਾ ਕਿੱਦੇ ਦਾ ਕੰਮ ਕਰਦਾ ਇਹ।
ਹਾਂ ਪਾਪਾ, ਨਹੀਂ ਪਾਪਾ, ਪਾਪਾ ਮੈਂ ਤਾਂ ਇੱਕ ਗੱਲ ਕਰਨੀ ਸੀ ਹੈਂ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ।
ਹਾਂ।
ਤੂੰ ਮੈਨੂੰ ਐਂ ਐਂ ਕਰ ਹੈ, ਮੈਂ ਨਾ ਬਠਿੰਡੇ ਜਾ ਕੇ ਆਉਣਾ ਹੈ।
ਹੂੰ।
ਮੈਂ ਨਾ ਮੈਨੂੰ ਤੂੰ ਪੰਜ ਹਜ਼ਾਰ ਰੁਪਏ ਦੇ ਪਾਪਾ ਹੁਣ ਕੀ।
ਖੜਦਾ ਦਿੰਨਾ, ਇੱਕ ਮਿੰਟ ਖੜਦਾ, ਤੈਨੂੰ ਦੇਊਂਗਾ।
ਮੈਂ ਵੀ ਦੋ ਹਜ਼ਾਰ ਰੁਪਏ ਲੈਣਾ ਇਸ ਪਾਪੇ ਦਾ।
ਹੈਂ, ਖੜਦਾ ਦਿੰਨਾ, ਤੁਹਾਨੂੰ ਦੋਨਾਂ ਨੂੰ ਦਊਂ ਮੈਂ।
ਉਹ ਪਰ ਮੈਂ ਤਾਂ ਲੈ ਲਾ ਫਿਰ ਤੂੰ ਲੈ ਲਈ ਯਾਰ, ਤੂੰ ਤਾਂ ਫਿਰ ਤੂੰ ਆਪ ਦੀਆਂ ਗੱਲਾਂ ਮਰੀ ਨਾ ਰਹਿਣਾ
ਬਾਈ ਬਾਈ ਦੋਨਾਂ ਨੂੰ ਦਿੰਨਾ ਮੈਂ, ਖੜ ਜਾਓ ਇੱਕ ਮਿੰਟ।
ਨਾ ਤੇਰਾ ਤੂੰ ਤਾਂ ਫਿਰ ਮੇਰੀ ਬੇਇੱਜ਼ਤੀ ਕਰਾ ਦੇਣਾ। ਪਾਪਾ ਤਾਂ ਮਸਾਂ ਆਪਣਾ ਹੁਣ ਮੈਨੂੰ ਬੜਿਆਲਾ ਮੈਂ ਤਾਂ ਤੈਨੂੰ ਮਿੱਠੀਆਂ ਗੋਲੀਆਂ ਦੇ ਦੇ, ਮੂੰਗਫਲੀ ਦੇ ਦੇ
ਤੁਸੀਂ ਤਾਂ ਭੈਣ ਚੋਦ ਮੇਰੇ ਹਾਲ ਨਹੀਂ ਪੁੱਛਿਆ ਕਦੇ।
ਐ ਮਿੱਠੀਆਂ ਗੋਲੀਆਂ ਥੋੜੀ ਦੇਵਾਂਗੇ ਯਾਰ, ਇੱਕ ਮਿੰਟ ਖੜ ਜਾ ਯਾਰ, ਪਾਪੇ ਨੂੰ ਬੁਲਾਉਣਾ ਪਊਗਾ ਨਾ।
ਆਜੋ ਦਿੰਨਾ ਮੈਂ ਤੁਹਾਨੂੰ ਦੋਨਾਂ। ਆਹ ਸੀਰੀ ਦਾ ਤਾਂ ਹਾਲ ਨਹੀਂ ਪੁੱਛਿਆ ਕਦੇ ਵੀ ਸੀਰੀ ਦਾ ਹਾਲ ਪੁੱਛ ਲਿਆ।
ਪਾਪਾ ਮੈਂ ਤਾਂ ਐਂ ਕਹਿੰਦਾ ਤੈਨੂੰ ਹੈ, ਜੇ ਤੂੰ ਮੇਰੀ ਗੱਲ ਮੰਨੇ ਮੈਨੂੰ ਤਾਂ ਨਜ਼ਾਰਾ ਆ ਜੇ ਬਸ।
ਹੂੰ। ਮੈਂ ਤਾਂ ਭੈਣ ਹੀ ਚੋਦਾ, ਮੈਂ ਤਾਂ ਬਹੂ ਲਿਆਉਂਗਾ,
ਲੈ
ਨਾ ਬਾਪਾ, ਇਹ ਕੰਮ ਨਾ ਕਰੀ, ਸਾਰੇ ਪਿੰਡ
ਮੈਂ ਤਾਂ ਲਿਆਉਂਗਾ
ਉਹ ਯਾਰ ਪਾਪਾ, ਉਹ ਪਾਪਾ
ਸਾਰੇ ਪਿੰਡ 'ਚ ਬੇਇੱਜ਼ਤੀ ਸਾਡੀ ਯਾਰ।
ਨਾ ਹੋ ਜੇ ਬੇਇੱਜ਼ਤੀ।
ਯਾਰ,
ਉਹ ਪਾਪਾ, ਸਾਰੇ ਪਿੰਡ 'ਚ ਬੇਇੱਜ਼ਤੀ ਹੋਈ ਯਾਰ।
ਉਹ ਪਾਪਾ, ਉਹ ਪਾਪਾ ਆ ਓਏ ਉਹ ਉਹ ਪਾਪਾ, ਉਹ ਪਾਪਾ ਉਹ ਕਾਨੂੰ,
ਨਾ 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 ਨਾ, ਮੈਂ ਨਹੀਂ
ਓਏ ਇਹ ਕੰਮ ਨਹੀਂ ਕਰਨਾ ਪਾਪਾ।
ਉਹ ਪਾਪਾ ਉਹ ਕਾਨੂੰ ਆਹ ਚਿੱਟੀ ਪੱਗ ਨੂੰ ਕਿਉਂ ਦਾਗ ਲਾਉਣਾ ਤੂੰ?
ਉਹ ਉਹ ਤਾਇਆ, ਤਾਏ ਨੂੰ ਕਹੇ ਸਿਆਣਾ ਬਣਾ
ਦਾਗ ਭੈਣ ਚੋਦਾ, ਤੁਸੀਂ ਤਾਂ ਕੰਮ ਨਹੀਂ ਕਰਦੇ।
ਤਾਏ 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 ਮੈਂ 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 ਤਾਂ
ਯਾਰ, ਇਹ ਕੰਮ ਨਾ ਕਰਵਾਏ ਤੂੰ ਯਾਰ, ਤਾਏ ਨੂੰ ਕਹਦੇ ਯਾਰ।
ਨਾ ਮੈਂ ਲਿਆਉਂਗਾ,
ਤਾਏ ਉਹ ਤਾਏ ਮੈਂ ਤੇਰੇ ਪੈਰੀ ਹੱਥ ਲਾ ਦੇਣਾ, ਤੂੰ ਮੇਰੇ ਮੇਰੇ ਡੈਡੀ ਨੂੰ ਮਿਲਾ ਲਾ।
ਮੈਂ ਤਾਂ ਮੈਂ ਤਾਂ ਇਹਨੂੰ ਰੱਖੂੰਗਾ, ਮੈਂ ਤਾਂ
ਉਹਨੂੰ ਐ ਕਹਦੇ ਵੀ ਕਹਦੇ ਬਹੂ ਨਾ ਲੈਵੇ ਯਾਰ, ਸਾਡੀ ਬੇਇੱਜ਼ਤੀ ਆ ਕਿੰਨੀ ਯਾਰ।
ਤਾਂ ਉਹ ਤਾਂ ਇਹਨੂੰ ਕਦੇ ਬਹੂ ਨਾ ਲੈ ਬੇ, ਨਾ ਲੈ ਬੇ, ਕਦੇ ਇਹਨੂੰ
ਮੈਂ ਤਾਂ ਲਿਆਉਂਗਾ।
ਹੈ
ਕਹੇ ਮਨ ਮਨ
ਨਾ ਲਈ। ਮੈਂ ਨਹੀਂ ਲਿਆਉਂਦਾ, ਪਾਲੀ ਤੰਗ ਹੋਈ ਜਾਂਦਾ, ਦਸ ਰੁਪਏ ਨੂੰ ਦਿੰਦਾ ਮੈਂ।
ਉਹ ਡੈਡੀ ਯਾਰ,
ਤੁਸੀਂ ਭੱਜੋ ਜਾਓ, ਭੱਜੋ।
ਯਾਰ ਡੈਡੀ ਨਹੀਂ ਡੈਡੀ, ਅਸੀਂ ਤੈਨੂੰ ਦੇਖ ਐਂ ਰੱਖਦੇ ਸੀ, ਫੁੱਲ ਵਾਂਗੂ ਰੱਖਦੇ ਤੇ ਇਸ ਤੈਨੂੰ।
ਇੱਥੇ ਬਹਿ, ਉਹ ਇੱਥੇ ਬਹਿ ਯਾਰ, ਇੱਥੇ ਬਹਿ ਥੱਲੇ।
ਡੈਡੀ ਯਾਰ ਮੈਂ ਤਾਂ ਤੇਰੇ ਪੈਰ
ਉਹੀ ਤਾਂ ਗੱਲ, ਪੈਰੀ
ਨਾ ਨਾ,
ਪੈਰੀ ਹੱਥ ਲਾ
ਹੱਥ ਲਾ ਯਾਰ, ਮੈਂ ਇਹ ਨਹੀਂ ਗੱਲ ਹੁੰਦੀ ਯਾਰ।
ਮੈਂ ਬਹੂ ਲਿਆਉਂਗਾ। ਤੁਸੀਂ ਤਾਂ ਮੇਰਾ ਹਾਲ ਨਹੀਂ ਪੁੱਛਿਆ ਤੁਸੀਂ।
ਉਹ ਤਾਂ
ਨਹੀਂ ਲਿਆਉਣੀ।
ਬਹੂ ਲੈ ਕੇ ਪਹਿਲਾਂ ਗੱਲ ਸੁਣੇ ਮੇਰੀ ਯਾਰ, ਤੈਂ ਹੁਣ ਬ- ਪਾਪਾ ਫਿਰ ਤੂੰ ਕਹੇਗਾ, ਕਹਿੰਦਾ ਯਾਰ ਨਿਆਣਾ ਯਾਰ ਹੁਣ
ਉਹ ਤਾਂ ਇਹਨੂੰ ਕਹਿ- ਉਹ ਤਾਂ ਉਹ ਤਾਂ ਇਹਨੂੰ ਕਹੇ ਤਾਂ ਤਾਂ ਮਹਾਰਾਜ ਪਟਿਆਲਾ ਬਣ ਬਣਿਆ ਰਹੂ ਸਾਰਾ ਦਿਨ।
ਮੈਂ ਤਾਂ ਬਹੂ ਲਿਆਉਂ, ਤੁਸੀਂ ਮੇਰਾ ਹਾਲ ਹੀ ਨਹੀਂ ਪੁੱਛਿਆ ਜੇ ਤੁਸੀਂ।
ਇੱਕ ਵਿਆਹ ਕਰਾ ਕੇ ਰੱਜ- ਰੱਜਿਆ ਨਹੀਂ ਪਾਪਾ ਹੁਣ। ਗੱਲ ਸੁਣ ਮੈਨੂੰ, ਤੂੰ ਸਾਨੂੰ ਤਾਂ ਸਾਂਭਦਾ ਨੀ, ਤੂੰ ਗਾਹਾਂ ਵਾਲੇ ਜਵਾਕਾਂ ਨੂੰ ਕਿੱਥੇ ਸਾਂਭੇਗਾ
ਗਾਹਾਂ ਵਾਲੇ ਜਵਾਕਾਂ ਨੂੰ।
ਸ਼ਾਮ ਨੂੰ ਮੈਂ ਸ਼ਾਮ ਨੂੰ ਤੁਮ ਮੇਰਾ ਹਾਲ ਹੀ ਨਹੀਂ ਪੁੱਛਿਆ ਤੁਸੀਂ।
ਕਿਉਂ?
ਮੇਰਾ ਹਾਲ ਕਦੇ ਰੋਟੀ ਦਾ ਪੁੱਛਿਆ
ਯਾਰ ਡੈਡੀ,
ਰੋਟੀ ਤੈਨੂੰ ਲਿਆ ਕੇ ਦਊਂ ਪਾਪਾ, ਰੋਟੀ ਰਾਟੀ ਦੀ ਕੋਈ ਗੱਲ ਨਹੀਂ।
ਯਾਰ ਯਾਰ ਬਾਪੂ, ਅਸੀਂ ਤੇਰਾ ਹਾਲ ਕਿਉਂ ਨਹੀਂ ਪੁੱਛਦੇ ਹੱਥ ਨਾਲ?
ਕਿਉਂ?
ਤੁਸੀਂ? ਮੇਰੇ ਰੋਟੀ ਦਾ ਹਾਲ ਹੀ ਨਹੀਂ ਪੁੱਛਿਆ ਤੁਸੀਂ।
ਹੂੰ। ਉਹ ਡੈਡੀ, ਮੇਰੀ ਗੱਲ ਨਹੀਂ, ਅਸੀਂ ਦੇਖ ਤੇਰੇ ਹੁਣ ਜਵਾਕਾਂ ਵਰਗੇ, ਅਸੀਂ ਤੇਰੀ ਇੱਜ਼ਤ ਕਰਦੇ ਹਾਂ ਹੁਣ।
ਹੋਰ ਹਾਂ, ਹੋਰ ਬਾਬਾ ਤੂੰ ਤਾਂ ਤੇਰੇ ਨਾਂ ਜ਼ਮੀਨ ਆ ਤਾਂ ਕਰਕੇ ਅਸੀਂ ਪਾਪਾ ਉਹ ਕਰੀ ਜਾਂਦੇ ਆ।
ਤੂੰ ਤਾਂ ਸਾਡੇ ਜਮੀ ਇੱਜ਼ਤ ਕਰਦਾ ਫਿਰ। ਤੂੰ ਤੂੰ ਐਂ ਕਰ ਪਾਪਾ ਹੈ, ਤੂੰ ਡੈਡੀ ਮੇਰੀ ਗੱਲ ਨੀ, ਤੂੰ ਤਾਂ ਮੇਰਾ ਪਿਆਰਾ ਡੈਡੀ ਹੈ, ਬੜਾ ਕਹਿੰਦਾ ਡੈਡੀ ਹੈ ਤੂੰ ਤਾਂ।
ਹਾਂ, ਤੇ ਪੈਸੇ ਤਾਂ ਮੈਂ ਦੇ ਦੂੰ,
ਹੂੰ ਆ ਆ ਦੇਖ ਮੰਨ ਕੇ ਆਏ ਓਏ, ਆਏ ਓਏ ਰੱਬਾ, ਨਜ਼ਾਰਾ ਹੀ ਆ ਗਿਆ ਤਾਂ ਨਜ਼ਾਰਾ।
ਪੈਸੇ ਤਾਂ ਦੇ ਦੂੰਗਾ।
ਓਏ ਬਾਪੂ ਕਮਾਲ ਹੈ।
ਗੱਲ ਕਰ, ਮੇਰੀ ਇੱਜ਼ਤ ਕਰਨੀ ਪਊ ਤੁਹਾਨੂੰ।
ਹੂੰ ਮੈਂ ਕੀ ਕਰਨਾ?
ਹਾਂ, ਤੇਰੇ ਨਾਂ ਜ਼ਮੀਨ ਆ ਬਾਬਾ ਤਾਂ ਇੱਜ਼ਤ ਕਰਦੇ ਸੀ ਤੇਰੀ।
ਹਾਂ, ਤਾਂ ਹੀ ਇੱਜ਼ਤ ਕਰਦੇ ਹੁਣ ਅਸੀਂ। ਦੇਖ
ਆ ਸਾਰੇ ਕਿੱਲੇ ਆਪਣੀ ਦੇਖ ਕੇ ਕਿੱਲੇ ਨਾਲ ਆ ਬੈਠਾ ਮੈਂ ਮੋਟਰ ਤੇ।
ਮੈਂ ਪਹਿਲਾਂ ਕਹੀ ਨਾ ਬਾਬਾ ਉਂਗਲ ਜਾਂਦੀ ਜਦੋਂ ਤੱਕ।
ਪਾਪਾ, ਜਿੱਥੇ ਤੱਕ ਉਂਗਲ ਚੱਲਦੀ ਹੈ ਜਮਾਂ ਪੂਰੀਆਂ ਬ- ਨਜ਼ਾਰਾ। ਪਾਪਾ, ਆਪਣੀ ਜੀਰੀ ਵੀ ਕਿੰਨੀ ਘੱਟ ਚੱਲਦੀ ਹੈ, ਤਾਂ ਨਜ਼ਾਰਾ
ਉਹ ਤੇ ਦੇਖ
ਉਹ
ਕਿਆ ਬਾਤ ਹੈ ਪਾਪਾ,
ਭੈਣ ਦੇ ਉਹਦੀ
ਨਰਮਾ ਦੇਖ ਇੱਧਰ ਬਾਬਾ, ਪਿੱਛੇ ਕਿੰਨਾ ਘੰਟਾ ਆਪਣਾ।
ਠੱਠਾ ਮਾਰਦਾ ਨਰਮ ਠੱ।
ਆ ਦੇਖ ਨਰਮਾ ਸਾਰਾ ਕੁਝ ਮੇਰੇ ਕੋਲੇ ਆ, ਆ ਪਿਆ ਪਿਆ ਮੇਰੇ ਕੋਲੇ ਪਾਲੀ ਬੈਠਾ।
ਹਾਂ ਸ- ਪਾਪਾ, ਆਪਣੀ ਤਾਂ ਆਪਣੀ ਦਾ ਨਜ਼ਾਰਾ, ਰੱਬ ਦੀ ਕਿਰਪਾ ਬਾਹਲੀ ਘੈਂਟ ਹੈ
ਓਏ ਆਇਆ ਸਰਦਾਰਾ,
ਪਾਪਾ, ਬਾਹਲੀ ਕਿਰਪਾ ਉਹ ਪਾਪਾ, ਉਹ ਡੈਡੀ
ਸੱਦਣਾ ਨੂੰ ਲੈਂਦੀ ਉਰੇ ਆ, ਆਇਆ ਆਇਆ ਉਰੇ ਆ। ਭੈਣ ਦੀ ਵਧੀ ਸਾਰੀ ਜ਼ਮੀਨ ਮੇਰੀ ਆ, ਇਹ ਗੱਲਾਂ ਮਾਰਦੇ ਮੈਥੋਂ ਪੈਸੇ ਮੰਗਦੇ ਸੀ। ਉਰੇ ਬੈਠ, ਇਹਨਾਂ ਨੂੰ ਮੈਂ ਕਹਿ ਦੇਵਾਂ
ਉਹ ਸੱਚ ਹਾਂ ਸਰਪੰਚ ਆ ਸਰ, ਉਹ ਸਰਪੰਚ ਦਾ
ਉਹ ਸਰਪੰਚ
ਉਰੇ ਬੈਠ,
ਅਮਰੀਕ ਵੀ ਆ ਗਿਆ ਓਏ।
ਕਿਵੇਂ ਆ? ਹੋਰ ਬਾਈ ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ ਸਾਹਿਬ, ਸਤਿ ਸ੍ਰੀ
ਪੈਸੇ ਮੰਗਦੇ ਇਹ ਕੰਮ ਕਰਦੇ ਨਹੀਂ ਇਹ।
ਠੀਕ ਆ ਬਾਈ।
ਅਕਾਲ, ਸਤਿ ਸ੍ਰੀ ਅਕਾਲ।
ਪੈਸੇ ਇਹਨਾਂ ਨੂੰ ਕਾਹਦੇ, ਕੰਮ ਤਾਂ ਕਰਦੇ ਨਹੀਂ।
ਫਿਰ ਉਹੀ
ਕੰਮ
ਉਹ ਯਾਰ ਇਹ
ਤਾਂ
ਕੰਮ ਕੰਮ ਕੰਮ
ਦੁਬਾਰੇ ਵਿਆਹ ਕਰਾਉਣ ਨੂੰ ਕਹਿੰਦਾ
ਗੱਲ ਆ, ਕਾਹਦੇ ਦੇਵਾਂ
ਕਿਉਂ ਨਹੀਂ ਕਰਦੇ ਯਾਰ?
ਯਾਰ, ਚੱਲ ਪੈਸੇ ਤਾਂ ਛੱਡ ਪਰੇ, ਦੁਬਾਰੇ ਵਿਆਹ ਕਰਾਉਣ ਨੂੰ ਕਹਿੰਦਾ ਇਹ ਯਾਰ।
ਉਹ ਯਾਰ ਅਮਰੀਕ,
ਫਿਰ? ਮੈਂ ਤਾਂ ਕਰਾਉਂਗਾ ਬਈ,
ਕਰਾਊ ਕਰਾਊ ਭਾਈ, ਅਗਲੇ ਦੀ ਮਰਜ਼ੀ ਹੈ।
ਮੈਂ ਤਾਂ ਕਰਾਉਂਗਾ।
ਮਰਜ਼ੀ ਦਾ ਠੀਕ ਆ ਹੁਣ ਯਾਰ ਬਾਈ, ਏਡੇ ਏਡੇ ਸਾਨੂੰ ਕਿੱਧਰ ਛੱਡੂ ਇਹ?
ਉਹ ਯਾਰ ਬਾਪੂ, ਇਹ ਫਿਰ ਐਂ ਕਰ, ਸਾਨੂੰ ਤੂੰ ਗਲ ਫਾਹਾ ਦੇ ਦੇ ਦਿੰਦਾ ਮੈਂ ਕਹਾ ਇਹ ਤਾਂ ਕਹਾ ਮਾਰ ਹੈ ਪਟਿਆਲਾ, ਮੈਂ ਤਾਂ ਇੱਕ ਹੋਰ ਲਿਆਉਂਦਾ ਫਿਰ।
ਗਾਹਾਂ ਮੈਂ ਗਾਹਾਂ ਮੇਰੀ ਮਾਂ ਨੂੰ ਕਿੱਧਰ ਛੱਡੂ ਇਹ ਯਾਰ ਫਿਰ? ਹਾਂ, ਉਰੇ ਇੱਧਰ ਹੀ ਮਾੜਾ ਬਾਈ ਨੂੰ ਕਹਿ ਇੱਥੇ ਬਹਿ ਜੂ ਯਾਰ।
ਕਿਉਂ ਮੈਂ ਕੋਈ ਸਾਡਾ ਆ ਜਾ ਅਮਰੀਕ ਉਰੇ ਬਈ। ਇਹਨਾਂ ਦੀ ਇਹਨਾਂ ਦੀ ਮਾਂ ਦੇ ਲਾਨੇ ਇਹਨਾਂ ਦੀ ਮੇਰੇ ਤਾਂ ਹਾਲ ਨਹੀਂ ਪੁੱਛਦੇ ਇਹ।
ਨਾ
ਅੱਛਾ,
ਇਹਨਾਂ ਨੂੰ ਪੈਸੇ ਕਾਹਦੇ ਦੇਵਾਂ ਮੈਂ?
ਭਾਈ ਇੱਜ਼ਤ ਕਰਿਆ ਕਰੋ ਜੀ, ਪੈਸੇ ਦੇ ਦਿੰਦੇ
ਉਹਦੀ ਇੱਜ਼ਤ ਤਾਂ ਕਰਦੇ
ਯਾਰ
ਤੁਹਾਨੂੰ, ਕੋਈ ਨਹੀਂ।
ਅਸੀਂ, ਇਹਦਾ ਪਾ ਕੇ ਜੋੜੇ ਨਾ ਗੱਲ ਮੇਰੀ ਸੱਸ ਸਾਰੇ ਪਿੰਡ 'ਚ ਗੇੜੇ ਤੁਰਿਆ ਫਿਰਦਾ ਰਹਿੰਦਾ ਯਾਰ ਉੱਥੇ।
ਇਹਦਾ ਪਾ ਕੇ ਜੋੜੇ ਸਾਰੇ ਨਾਲ ਗੱਗੂ ਗੁੱਲ ਬਣਾ ਲੈਂਦਾ ਮੌਜ ਨਾਲ। ਚੰਗਾ ਖੁੰਡਾ ਚੱਕ ਲੂ ਮੌਜ ਨਾਲ, ਕਦੇ ਸੱਸ ਜਾ ਕੇ ਬਈੂ ਕਦੇ ਕਿਧਰ।
ਨਾ ਮੇਰੀ ਨਾ ਮੇਰੀ ਮਾਂ ਨੂੰ ਛਾਣਦਾ ਇਹ ਯਾਰ।
ਹਾਂ ਨਾ ਮੇਰੀ ਮਾਂ ਨੂੰ ਛਾਣ ਦਾ ਵੱਡਾ ਗੁੱਗਲ ਮੁੱਛਾਂ ਨੂੰ ਵੜ ਦੂ ਸਾਰਾ ਦਿਨ।
ਉਹਦਾ ਭੱਜ ਗਈ, ਵਗ ਜਾਣ ਤੇ ਕਿਸੇ ਦਾ ਹੋਰ ਨਿਕਲ ਜੂ, ਮੈਂ ਹੋਰ ਦੇਊਂ, ਨਿਕਲ ਜੇ।
ਹਾਂ ਕਿਉਂ? ਅ- ਅੱਛਾ ਆ ਨਾ ਬਾਪੂ,
ਕਿਉਂ?
ਆਹੋ,
ਉਹਨੇ ਕਿੱਥੇ ਆ?
ਬਾਪੂ ਇਹ ਤੇ ਤੇਰੇ ਵਾਸਤੇ।
ਮੈਂ ਤਾਂ ਇੱਥੇ ਬਸਾਊਂਗਾ ਬਈ ਆਪਦੇ ਘਰੇ,
ਅੱਛਾ ਬਾਪੂ, ਇਹ ਤੇਰੇ ਵਾਸਤੇ ਰੱਖੀਆਂ ਅਗਲੇ ਨੇ ਹੈਂ।
ਜਾਂ ਭੱਜੇ ਕਿਸੇ ਪਾਸੇ
ਇਹ ਜਾਮਣਾ ਵੀ ਮਿੰਟ ਚ ਚੁਗ ਲਿਆ ਕਰੂੰਗੀ।
ਹੂੰ,
ਇਹ ਬਹੁਤ ਔਖਾ ਬਾਪੂ ਕੰਮ ਕਰਨਾ।
ਮੈਂ ਤਾਂ ਰੱਖੂ ਉਹਨਾਂ ਦੀ।
ਇਹ ਬਹੁਤ ਔਖਾ।
ਉਹਦੀ ਮਾਂ ਚੋਦੀ ਉਹਦੀ ਛੱਡ ਕੇ ਭੱਜੀ ਆ ਉਹ।
ਯਾਰ ਬਾਪੂ, ਤੂੰ ਤਾਂ ਨਾ ਮੇਰੀ ਗੱਲ
ਉਹ ਤਾਂ ਠੀਕ ਆ ਤੇਰੀ ਗੱਲ,
ਚੱਲ ਕੋਈ ਨਹੀਂ, ਮੰਨ ਜੂਗਾ
ਸੁਣ।
ਤੁਸੀਂ ਭੈਣ ਚੋਦੇ ਮੈਨੂੰ ਸੌਣ ਨਹੀਂ ਦਿੰਦੇ ਤੁਸੀਂ।
ਹੌਲੀ ਹੌਲੀ, ਮਨਾ ਲਓ, ਮਨਾ ਲਓ, ਮਨਾ ਲਓ, ਹੌਲੀ ਹੌਲੀ
ਬਾਪੂ ਮੈਂ ਤਾਂ
ਹੈਂ,
ਮੰਨ ਜੂਗਾ,
ਬਾਪੂ ਮੈਂ ਤਾਂ ਐਂ ਕਹਿੰਦਾ, ਚੱਲ ਕੋਈ ਨਹੀਂ ਆ ਆ
ਤੁਹਾਨੂੰ
ਕੋਈ ਗੱਲ ਨਹੀਂ।
ਜੂ।
ਪੈਸੇ ਕਿੱਥੋਂ ਦੇਵਾਂ ਮੈਂ ਤੁਹਾਨੂੰ?
ਉਹ ਤਾਂ ਠੀਕ ਆ ਉਹ ਤੇਰੀ ਗੱਲ।
ਯਾਰ ਬਾਪੂ, ਮੈਂ ਤਾਂ ਐਂ ਕਹਿੰਦਾ ਸੀ ਮੈਂ ਯਾਰ ਮੈਂ ਹੁਣ ਕੀ ਕਰਾਂ?
ਤੁਸੀਂ ਪੈਸੇ ਮੈਥੋਂ ਭਾਲਦੇ ਹੋਗੇ, ਪੈਸੇ ਚੱਕ ਉਹ ਚੱਕ ਕੇ ਉੱਠ ਜਾਂਦੀ ਆ ਮੇਰੇ ਕੋਲੇ।
ਉਹ ਨਾ ਤੇਰਾ ਬਾਪੂ ਦਾ ਬਾਲਾ ਕਰਦੇ
ਮੈਂ ਤਾਂ ਤੀਵੀਂ ਹੋਰ ਲਊਂ ਇੱਕ ਤੇ ਦੀ ਬਾਬਲ ਨੂੰ।
ਭਰਾਵਾ। ਬਾਪੂ ਖੁੰਡਾ ਜਾਣਾ ਆਇਆ ਮਾਰ, ਬੜਾ ਡਰ ਲੱਗਦਾ ਮੈਨੂੰ
ਬਸ ਠੀਕ ਆ
ਹਾਂ,
ਤਾਂ।
ਪਾਪਾ, ਸਾਨੂੰ ਬਸ ਦੋ ਹਜ਼ਾਰ ਰੁਪਏ ਦੇ ਦੇ ਮੈਨੂੰ ਤੇ ਬਸ ਅਸੀਂ ਜਾਂਦੇ ਹਾਂ, ਕੋਈ ਨਹੀਂ, ਅਸੀਂ ਥੋੜਾ ਤੰਗ ਹੋ ਰਿਹਾ।
ਤੂੰ ਐਂ ਕਰ ਪਾਪਾ, ਤੂੰ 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 ਪਾਪਾ ਐਂ ਕਰ, ਇਹਨੂੰ ਦੇ ਦੇ ਦੋ ਹਜ਼ਾਰ ਰੁਪਏ, ਤੂੰ ਤੂੰ ਐਂ ਕਰ ਹੈ ਤੇ ਮੈਂ ਤਾਂ ਜਾਣਾ ਬਠਿੰਡੇ ਮੇਲ ਚਲੋ ਗਰੁੱਪ ਵਿੱਚ।
ਉਹਦੀ ਮਾਂ ਚੋਦੀ ਆ, ਪੈਸੇ ਲੈ ਕੇ ਜਾਂਦੀ ਆ ਉਹ, ਪੈਸੇ ਚੱਕ ਕੇ ਲੈਂਦੀ ਆ। ਉਦੋਂ ਉਦੋਂ ਕਿਹਨੂੰ ਰੋਕਦਾ ਤੂੰ ਕਿੱਥੇ ਹੁੰਦਾ?
ਉਹ ਸਾਨੂੰ ਕੀ ਪਤਾ ਹੁਣ ਘਰੇ, ਹੁਣ ਘਰੇ ਹੁੰਦਾ ਵੀ ਕੰਮ ਦਾ, ਸਾਨੂੰ ਕੀ ਪਤਾ ਪੈਸੇ ਕਿੱਥੇ ਦਾ ਹੁਣ।
ਲੈ ਨਾ ਹੁਣ ਸਾਨੂੰ ਸਾਨੂੰ ਹੁਣ ਦੱਸ ਕੇ ਜਾਂਦੀ ਆਧਾਰ ਆ ਉਹਨੇ ਭਗਵੰਤ ਮਾਨ ਨੇ ਕਰਤਾ, ਲੈ ਕੇ ਆਧਾਰ ਕਾਰਡ ਜਾਂ ਮਿੰਟ ਲਾਉਂਦੀ ਉਹ ਤਾਂ।
ਹਾਂ, ਨਾ ਕੋਈ ਕਿਰਾਇਆ ਨਾ ਕੋਈ ਕੱਪਾ।
ਹਾਂ
ਭੈਣ ਚੋਦੀ ਮਿਰਚ ਲੈ ਕੇ ਭੱਜਿਆ, ਉਦੋਂ ਕਿਹਨੂੰ ਰੋਕਦੇ? ਹੁਣ ਮੈਂ ਕ- ਕਿੱਥੋਂ ਦੇਵਾਂ ਤੁਹਾਨੂੰ?
ਫਿਰ ਨਾ ਇੱਕ ਮਿੰਟ, ਆਹ ਤੇਰਾ ਖੁੰਡਾ ਨਹੀਂ ਕੰਮ ਕਰਦਾ, ਫਿਰ ਤੂੰ ਰੋਕਿਆ ਕਰਾ ਸੀ, ਹੁਣ ਅਸੀਂ ਰੋਕ ਗਏ।
ਅਸੀਂ ਅਸੀਂ ਰੋਕਾਂਗੇ ਹੁਣ ਯਾਰ, ਹੁਣ ਅਸੀਂ ਤਾਂ ਚੱਲ ਬ- ਕੰਮ ਤਾਂ।
ਉਹਨੂੰ ਐ ਨਹੀਂ ਪਤਾ ਵੀ ਇਹ ਅੱਠ ਪਰ ਕੰਮ ਕਰਦਾ ਇਹ।
ਹੂੰ ਯਾਰ ਬਾਪੂ ਤੂੰ ਤਾਂ ਫਿਰ ਸਾਡੇ ਹੁਣ ਐਂ ਕਰ, ਮੇ- ਮੇਰੀ ਮਾਂ ਦਾ ਗੁੱਸਾ ਸਾਡੇ ਤੇ ਲਾ ਦੇ ਹੁਣ।
ਉਹ ਤੂੰ ਰੋਕ ਬਾਈ ਉਹਨੂੰ,
ਹਾਂ, ਇਹ ਤਾਂ ਤੂੰ ਰੋਕਣਾ ਹੈ, ਅਸੀਂ ਹੁਣ ਗੱਲ ਸੁਣ ਬਾਈ ਇੱਧਰ
ਇਹ ਜਵਾਕ ਕੀ ਰੋਕਣਗੇ?
ਲੈ ਓਏ
ਯਾਰ, ਤੂੰ ਉਹ- ਉਹਨੂੰ ਕਹਿਣਾ ਯਾਰ ਕਦੇ ਤੂੰ ਵੀ ਸਮਝਾਣਾ ਤਾਈ ਨੂੰ ਕਹਿ ਯਾਰ।
ਉਹਨੇ ਭੈਣ ਚੋਦ ਨੇ ਕਿ ਐ ਨਹੀਂ ਸੋਚਿਆ ਨੇ।
ਹੂੰ
ਮੈਂ ਇਹਨੂੰ ਤੀਹ, ਮੇਰੇ ਕੋਲ ਲੱਖ ਰੁਪਈਆ ਸੀ, ਚੱਕ ਕੇ ਵੈਸੇ ਭੱਜ ਜਾਂਦੀ ਆ ਉਹ। ਉਹਨੇ ਕਦੇ ਐ ਜ਼ਿੰਦਗੀ 'ਚ ਸੋਚਿਆ ਕਦੇ ਵੀ ਇਹ ਕੀ ਕੀ ਬਣੂ ਇਹਦਾ? ਮੈਂ ਹੁਣ ਭੁੱਖਾ ਮਰਦਾ ਰੋਟੀਆਂ ਦਾ, ਉਧਰੋਂ ਤੁਸੀਂ ਭੈਣ ਚੋਦ ਹੋ ਗਏ, ਤੁਸੀਂ ਨਹੀਂ ਮੇਰੇ ਲਵੇ
ਹੂੰ
ਭੁੱਖਾ ਕਾਹਨੂੰ
ਅੱਛਾ
ਲੱਗਦੇ।
ਮਰਦਾ ਤੂੰ? ਭੁੱਖਾ ਕਿਉਂ ਮਰਦਾ ਤੂੰ ਯਾਰ?
ਉਹ ਯਾਰ ਬਾਪੂ ਤੂੰ ਸਾਡੇ ਸਿਰ ਤੇ ਸਰਦਾਰਾ ਦੇਖ ਲੈ ਕਿੰਨਾ ਨਰਮਾ ਝੋਨਾ ਕਿੰਨਾ ਦਾ ਸਾਰਾ ਹੋ ਚਾਰੀ ਹੋ ਪਈ ਯਾਰ। ਨਾ
ਹੂੰ
ਤੁਸੀਂ ਐਂ ਤਾਂ ਸੋਚਣਾ ਸੀ ਉਹਦਾ ਮਾਂ ਭੱਜਣ ਵਾਲੀ ਥੋੜੀ ਭੱਜ ਗਈ।
ਤਾਂ ਉਹ ਤਾਂ ਤੂੰ ਸਮਝਾ ਨਾ ਤਾਂ ਬੋਲ ਪਤਾ ਆ
ਹੂੰ ਜੋ ਠੀਕ ਆ ਤੁਹਾਡੀ ਗੱਲ।
ਭੱਜਦੀ ਆ ਉਹ।
ਆ ਦੇ ਉਹ ਤਾਂ ਤਾਇਆ ਮੰਨ ਜਾ, ਤਾਇਆ ਨੂੰ ਕਹਦੇ ਮੰਨ ਜਾ, ਇਹ ਤਾਂ ਕੋਈ ਇਹ ਤਾਂ ਨਹੀਂ
ਮੰਨ ਜਾ, ਮੰਨ ਜਾ, ਕੋਈ
ਇਹ ਤਾਂ ਹੋਰ ਨਾ ਕੰਡੇ ਬੀਜ ਦੇ ਕੋਈ ਕਦੇ ਲਿਆ ਕੇ ਖੜਾ ਦੇ ਇੱਥੇ ਯਾਰ,
ਮੰਨਦਾ, ਇਹ ਤਾਂ ਸਾਡਾ ਬਾਪੂ ਤਾਂ ਬੜਾ ਭੈੜਾ ਹੈ।
ਮਾਂ ਦਾ ਬਹੂ ਲਊ ਤੁਹਾਡੀ ਮਾਂ ਦੀ ਲੰਡ ਤੁਹਾਡੀ ਦੀ
ਸਾਨੂੰ ਸਾਨੂੰ ਸਿਆਣਾ ਨੀ ਮੁੜ ਕੇ ਯਾਰ। ਹਾਂ,
ਉਹ ਤਾਇਆ ਇਹ ਤਾਂ ਇਹ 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 ਤਾਂ ਇਹ ਤਾਂ
ਜਮਾ ਲਿਆ ਕੇ ਇੱਥੇ ਖੜਾਉ,
ਸਾਨੂੰ ਸਿਆਣਾ ਨੀ ਮੁੜ ਕੇ ਯਾਰ ਕਿਸੇ ਨੇ ਯਾਰ,
ਇਹ ਤਾਂ ਜਮਾ ਨਿਰਾ ਬੰਝ ਕੱਢ ਦੂ ਇੱਥੇ, ਨਹੀਂ ਤਾਂ ਨਿਰਾ ਬੰਝ ਕੱਢ ਦੂ ਲਿਆ ਕੇ।
ਮੈਂ ਕੱਢੂੰਗਾ।
ਹੂੰ।
ਸਾਨੂੰ ਸਿਆਣਾ ਨੀ ਕਿਸੇ ਨੇ ਤੂੰ ਮੁੜ ਕੇ ਯਾਰ।
ਸਾਨੂੰ ਸਿਆਣਾ ਕਿਸੇ ਨੇ ਅਸੀਂ ਤਾਂ ਕੁੱਤਿਆਂ ਵਾਂਗੂ ਫਿਰਦੇ ਰਿਹਾ ਕਰ।
ਹੋਰ ਪਾਪਾ ਸਾਨੂੰ ਕਹੇ ਕੌਣ ਸਿਆਣੂ ਯਾਰ ਉਹ ਜਦੋਂ ਤੂੰ ਘਰ ਦੀ ਮਾਲਕਣ ਬਣਾ ਲਈ ਦੂਜੀ ਯਾਰ।
ਲੈ ਦੇਖ
ਕਾਹਨੂੰ ਤੁਸੀਂ ਮੇਰੀ ਕੌਰੀ ਨਹੀਂ ਕੀਤੀ ਕਦੇ?
ਲੈ
ਗੌਰ ਕੌਣ ਕੀਤੀ ਹੁਣ ਤੇਰੇ ਕੋਲੇ ਹੁਣ ਅਸੀਂ
ਤੁਸੀਂ ਤਾਂ ਤੁਰੇ ਫਿਰਦੇ ਹੋ ਤੁਸੀਂ।
ਯਾਰ ਬਾਪੂ ਮੈਂ ਤਾਂ ਹੁਣ ਤੇਰੇ ਜੋੜੇ ਪੂੰਝਣ ਵੀ ਤਿਆਰ ਹੋਇਆ ਪਿਆ ਹੂੰ।
ਹੂੰ ਉਹੀ ਤਾਂ ਗੱਲ ਆ।
ਮੈਂ ਤਾਂ ਬਈ ਐ ਨਹੀਂ ਪੈਸੇ ਨਾ ਮੈਂ ਤੁਹਾਨੂੰ, ਜਿਵੇਂ ਤੁਸੀਂ ਭਾਲਦੇ ਹੋ ਮੈਥੋਂ ਮਿੱਠਾ ਪਿਆ ਹੋ ਕੇ ਮੰਗਦੇ ਹੋ ਤੁਸੀਂ।
ਮੈਂ ਮੈਂ ਤਾਂ ਹੀ ਕਹਿਣਾ ਪਾਪਾ ਜੀ,
ਤੁਹਾਡੀ ਮਾਂ ਦੀ ਨਕੜੀ ਪਹਿਲਾਂ ਉਹਦੀ ਮਾਂ ਨੂੰ ਲੈ ਜਾਓਗੇ। ਜਾਓ।
ਨਹੀਂ ਮੈਂ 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 ਤਾਂ ਹੀ ਕਹਿਣਾ ਪਾਪਾ ਜੀ ਵੀ ਤੂੰ ਮੇਰੀ ਗੱਲ ਨੀ,
ਉਹਨੂੰ ਮਨਾ ਲਿਓ, ਕੋਈ ਗੱਲ ਨਹੀਂ, ਮੰਨ ਜੂਗਾ।
ਉਹਨੂੰ
ਨਹੀਂ ਗੱਲ
ਵੀ ਪਿਆਰ ਦੇ ਨਾਲ।
ਲਿਆਵੇਂ ਫਿਰ ਆਪਾਂ ਮਾਂ ਮੰਮੀ ਨੂੰ ਲਿਆਵਾਂਗੇ ਯਾਰ ਜਾ ਕੇ ਯਾਰ ਉੱਥੋਂ ਰੁੱਸ ਕੇ ਉਹਦੇ ਵਿਚਾਲੇ।
ਮੰਮੀ ਤਾਂ ਪ- ਬਾਪੂ ਬਾਪੂ ਦਾ ਖੁੰਡਾ ਰਫਲ ਵਰਗਾ ਆਪੀ ਡੇਗੂ, ਆਪਾਂ ਨੂੰ ਕੀ ਲੋੜ ਹੋਰ
ਆ ਵੀ ਗੱਲ ਤੇਰੀ ਠੀਕ ਆ ਨਾ।
ਅੱਜ ਉਹ ਬੰਦਾ ਭੱਜ ਕੇ ਮਰ ਜਾਂਦਾ ਮੈਥੋਂ, ਤੈਨੂੰ ਪਤਾ ਤਾਂ ਹੈਗਾ ਮੇਰਾ ਗੇਰ ਕਿੱਥੇ ਕਿੱਥੇ ਅੜ ਦੇਣਾ।
ਕੌਣ ਯਾਰ ਬਾਪੂ ਤੂੰ ਤਾਂ ਫਿਰ ਬੈਲੀ ਬਣਾਉਣਾ ਸਾਰਾ ਦਿਨ ਮੁੱਛਾਂ ਨੂੰ ਵੜ ਦੇਣ ਗੂਗਲ ਵਾਂਗੂ।
ਉਹ ਐ ਥੋੜੀ ਹੁੰਦਾ ਪਾਪਾ ਯਾਰ, ਤੂੰ ਗੱਲਾਂ ਵੀ ਦੂਜਿਆਂ ਵੀ ਸਮਝਿਆ ਕਰਨਾ ਯਾਰ ਜਵਾਕਾਂ ਦੀਆਂ ਯਾਰ। ਉਹ
ਜਦੋਂ ਕਹਿੰਦੇ
ਤੂੰ ਤਾਂ ਫਿਰ
ਸਾਨੂੰ ਵੀ
ਸੁਣ ਦੂ ਕਿਸੇ ਨਾਲ ਤੁਸੀਂ ਭੈਣ ਤੋਂ ਡੱਕਾ ਤਾਂ ਤੋੜ ਦੇਣ ਤੁਸੀਂ।
ਉਹ ਡੱਕੇ ਦਾ ਤੂੰ ਜਿੰਨੇ ਮ-
ਫਿਰ ਐਂ ਕਰ, ਅਸੀਂ ਜ਼ਿਮੀਂਦਾਰ ਬੰਦੇ ਸੀ, ਫਿਰ ਐਂ ਸਾਨੂੰ ਪਾਲੀ ਲਾ ਦੇ ਕਿਸੇ ਦੇ ਆ ਤਾਂ
ਕੰਮ ਤੇ ਕੰਮ ਕਰਿਆ ਕਰੋ।
ਹੋਰ ਜੋ ਤੇਰੇ ਕੋਲ ਜ਼ਮੀਨ ਅਗਰੀ ਦੀ ਅਸੀਂ ਪਾਲੀ ਗੌਰ ਲਈ ਫਿਰ ਤਾਂ
ਐ ਨਹੀਂ ਗਲਤ ਆ, ਤੂੰ ਇਹਨੂੰ ਸਮਝਾ ਦੇ।
ਜ਼ਮੀਨ ਵਾਧੂ ਆ, ਜ਼ਮੀਨ ਆਪਣੀ ਹੈ ਸਾਰੀ, ਇਹ ਆਪ ਹੀ ਹੈ ਸਾਰੀ।
ਹਾਂ ਫਿਰ ਬਾਪੂ ਤੂੰ ਤਾਂ ਮੰਨਦਾ ਨਹੀਂ ਭਰਾਵਾ। ਤੂੰ ਬਾਪੂ ਐਂ ਕਰ ਮੇਰੀ ਗੱਲ, ਮੈਂ ਤੈਨੂੰ ਮਿੱਠ ਦੀ ਪਿਆਰ ਜੀ ਨਾਲ ਕਹਿਣਾ ਹਨਾ ਵੀ ਤੂੰ ਮੈਨੂੰ ਪੰਜ ਹਜ਼ਾਰ ਰੁਪਏ ਦੇ ਤੇ ਮੈਂ ਤਾਂ ਜਾਵਾਂ, ਇਹਦੇ ਨਾਲ ਨਾਜ਼ਰ ਨਾਲ ਗੱਲ ਕਰਨੀ, ਮੈਂ ਤਾਂ ਜਾਣਾ ਹੁਣ ਬਸ ਫਿਰ।
ਹੂੰ ਹੂੰ ਪੈਸੇ ਤਾਂ ਮੈਂ ਦੇ ਦੂੰ, ਪਰ ਗਾਂੜ ਦੇ ਖੁੰਦੇ ਪੈਣਗੇ, ਇਹ ਦੱਸ ਸੋਚ ਲਓ ਹੁਣ।
ਹੂੰ
ਜੇ ਨਾ ਕੰਮ ਕਰਿਆ ਮੁੜ ਕੇ
ਉਹ ਖੁੰਡੇ ਤਾਂ ਯਾਰ ਬਾਪੂ ਤੂੰ ਲਾ ਦੇ ਯਾਰ ਕਾਹਨੂੰ।
ਜੇ ਕੰਮ ਨਾ ਕਰਿਆ
ਹਾਂ, ਕੰਮ ਤਾਂ ਕਰਾਂਗੇ ਬਾਈ ਬਾਈ ਕੰਮ ਤਾਂ
ਉਹ ਸਰਪੰਚ
ਕਰ ਲੋਗੇ,
ਕਰਾਂਗੇ ਯਾਰ। ਹਾਂ
ਆਹ ਮੁੰਡਾ ਸਰਪੰਚਾਂ ਦਾ ਮਰੀ
ਹਾਂ
ਕਰ ਲੋਗੇ?
ਮਰੀਕ ਸਰਪੰਚਾਂ ਦਾ ਪਰ ਅਮਰੀਕ ਤੂੰ ਹੀ ਕਹਦੇ ਬਾਪੂ ਨੂੰ
ਹਾਂ,
ਸਰਪੰਚਾਂ ਦਾ ਮੁੰਡਾ ਨਾਲ ਬੈਠਾ ਮੇਰੇ, ਇਹਨੂੰ ਪੁੱਛ ਲਓ, ਆ ਬੈਠਾ ਨਾਲ।
ਯਾਰ।
ਨਾ ਨਾ ਕੰਮ ਤਾਂ ਕਰਾਂਗੇ, ਕੋਈ ਗੱਲ ਨਹੀਂ।
ਫਿਰ ਪੈਣੀ ਆ ਭਾਈ ਜੇ ਨਾ ਕੰਮ ਕਰਿਆ ਮੁੜ
ਨਹੀਂ
ਨਾ ਨਾ
ਕੇ।
ਹਾਂ
ਕੰਮ ਨਹੀਂ ਕੰਮ ਤਾਂ ਬਾਪੂ ਅਸੀਂ ਕਰਾਂਗੇ ਤੇ ਜਿ- ਜਿੱਥੋਂ ਤੱਕ ਹੈਗਾ ਕੰਮ ਤਾਂ ਕਰਾਂਗੇ।
ਨਾ ਪੈਸੇ ਮੈਂ ਦੇ ਦੂੰ ਤੁਹਾਨੂੰ।
ਹੂੰ ਨਾ ਫਿਰ ਇੱਕ ਮਿੰਟ ਆਹ ਤਾਂ ਤੋਂ ਤਾਂ ਮਿੰਟ ਚ ਫੜਾਉਣਾ ਸਾਨੂੰ ਕ- ਕਦੇ ਰੁਪਏ ਤਾਂ ਮੈਂ ਮੈਂ ਤਾਂ ਪੈਸੇ ਲਾਉਣ ਫਿਰ
ਚੱਲ ਪੈਸੇ ਬੈਂਕ ਬੈਂਕ ਚੋਂ ਕਢਾ ਕੇ ਲਿਆ ਨਹੀਂ ਦੇਣੇ।
ਇਹਦਾ ਬਈ ਕੰਮ ਕਰਦਾਗਾ, ਇਹਨੂੰ ਕਿਵੇਂ ਦੇਵਾਂ
ਦਿੰਦਾ ਨਹੀਂ।
ਇਹ ਸਾਰਾ ਦਿਨ ਖਪਦਾ ਖੇਤ ਇਹ।
ਮੈਂ? ਖਾਪਦਾ ਸਾਡੇ ਨਾਲ ਦਾਤੀ ਅ- ਆ ਹੁਣ ਛੱਤੀ ਵਾਲੇ।
ਜਦੋਂ ਅਸੀਂ ਮੰਗ ਲਏ ਬਸ ਉਹਦਾ ਕੋਈ ਨਹੀਂ ਮੇਰੇ ਕੋਲ ਤਾਂ।
ਹੂੰ।
ਤੇ ਆਪ ਮਨ ਚ ਗੁੱਗੂ ਨੂੰ ਮੁੱਛਾਂ ਤੇ ਵੱਟ ਦੇਈ ਬੈਠਾ
ਹਾਂ,
ਮਾਂ ਤਾਂ ਦੇਣੀ ਆ।
ਮੌਜ ਨਾਲ।
ਤੂੰ ਤੁ- ਤੁਸੀਂ ਭਾਈ ਨਹੀਂ ਮੈਨੂੰ ਦਿੰਦੇ ਹੋ ਲਿਆ ਕੇ ਕੁਛ ਹੋਏ?
ਅੱਛਾ, ਪੰਜ ਪੰਜ ਵਜੇ ਪੰਜ ਵਜੇ ਤਾਸ਼ ਖੇਡਣ ਬਾਅਦ ਲੈ
ਤੁਸੀਂ ਦਿੰਦੇ ਹੋ ਮੈਨੂੰ ਜਾਂ ਕਹੋ ਵੀ ਦਿੰਦੇ ਹੋ?
ਤਾਂ ਹੀ ਤਾਂ ਨਹੀਂ ਲੈ, ਅਸੀਂ ਕਿਹੜੇ ਪਟਵਾਰੀ
ਅਸੀਂ ਕਿੱਥੋਂ ਦੇ ਤੇਰੇ ਜਵਾਕ ਆ ਪਾਪਾ, ਅਸੀਂ ਤੈਨੂੰ ਕਿੱਥੋਂ ਦੇ
ਦਿਓ ਮੈਨੂੰ।
ਲੱਗੇ ਹਾਂ? ਨਹੀਂ, ਅਸੀਂ ਕਿਹੜੇ ਪਟਵਾਰੀ ਲੱਗੇ ਹਾਂ ਫਿਰ?
ਪੰਜ ਰੁਪਏ ਜੇਬ ਕੱਢ ਕੇ ਦਿਖਾਓ ਤੁਸੀਂ, ਮੈਂ ਤਾਂ ਖਾਨਾ।
ਸਾ- ਸਾਡੇ ਕੋਲ ਹੈ ਨਹੀਂ ਕੋਈ, ਸਾਡੇ ਤਾਂ ਨੰਗਾ ਹੈ।
ਚਲੋ ਠੀਕ ਆ ਪਾਪਾ, ਤੇਰੀ ਗੱਲ ਆ। ਤੂੰ ਐਂ ਕਰੀ ਪਾਪਾ ਬਣ ਕੇ, ਮੰਮੀ ਨੂੰ ਅਸੀਂ ਲੈ ਆਵਾਂਗੇ ਜਾ ਕੇ, ਮੈਂ ਤੇ ਦੋਨੇ ਬਾਈ ਜਾਂਦੇ ਨਾਲ ਮੇਜਰ ਅਸੀਂ ਤੇ
ਹਾਂ,
ਹਾਂ, ਇਹ ਨਾਜਰਾ ਬਾਪੂ ਨਾਜਰਾ ਉਹ ਠੰਡਾ ਕਰ ਦੇਣਾ ਬੜੇ ਬਾਈ ਮਨੇ ਯਾਰ।
ਅਸੀਂ ਲੈ ਆਵਾਂਗੇ ਜਾ ਕੇ।
ਮੰਨ ਜਾ, ਮੰਨ ਜਾ ਗੱਲ।
ਕੋਈ ਨੀ ਪਾਪਾ, ਲੈ ਆਵਾਂਗੇ ਜਾ ਕੇ, ਠੀਕ ਆ ਮੰਮੀ? ਬਸ ਠੀਕ ਆ, ਸਾਨੂੰ ਪੈਸੇ ਦੇ ਦੇ ਬਸ, ਅਸੀਂ ਜਾ ਕੇ ਲੈ ਆਵਾਂਗੇ ਤੇ ਨਾਲੇ ਅਸੀਂ ਆਪਦਾ ਕੰਮ ਕਰਾਂਗੇ ਕੋਈ ਮਾੜਾ, ਠੀਕ ਆ।
ਕੀ ਕਰੋਗੇ ਪਹਿਲਾਂ ਇਹ ਦੱਸੋ?
ਅਸੀਂ ਅਸੀਂ ਪੋਸਟਾਂ ਭਰਨੀਆਂ ਪਾਪਾ।
ਤੇ ਮੈਂ ਮੈਂ ਜਾਣਾ
ਕਿੰਨੇ ਲੈਣੇ ਆ?
ਮੈਂ ਦੋ ਕੁ ਹਜ਼ਾਰ ਰੁਪਏ ਚਾਹੀਦਾ ਮੈਨੂੰ ਤਾਂ।
ਬਠਿੰਡੇ, ਮੈਂ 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 ਦੋ ਹਜ਼ਾਰ ਤੇ ਤੇ ਪੰਜ ਹਜ਼ਾਰ ਬਾਪੂ ਮੈਨੂੰ ਦੇ ਦੇ ਤੇ ਮੈਂ ਤਾਂ ਬਠਿੰਡੇ ਮਿਊਜ਼ੀਕਲ ਗਰੁੱਪ 'ਚ ਜਾਣਾ।
ਪੈਸੇ ਤੁਹਾਨੂੰ ਐ ਨਹੀਂ ਦਿੰਦਾ ਮੈਂ, ਕਿਸੇ ਪੋਲੇ ਪਰ ਹੀ ਨਹੀਂ ਦਿੰਦਾ।
ਯਾਰ ਬਾਪੂ ਯਾਰ ਤੂੰ ਤਾਂ ਫਿਰ ਅੜੀ ਵਾਲਾ ਵਾਲਾ ਯਾਰ, ਤੂੰ ਤਾਂ ਆ ਨਾ ਕੱਬਾ, ਮੇਰਾ ਪਿਓ ਤਾਂ ਇਹਨਾਂ ਕੱਬਾ ਵੀ ਜਨ ਕਿ ਮੰਨਦੀ ਨਾ ਤੇਰਾ ਤਾਂ।
ਪਹਿਲਾਂ ਤੇਰੀ ਮਾਂ ਲਿਆ ਕਿੱਧਰ ਗਈ ਆ? ਮੂੰਹ ਲਿਆ ਕੱਢ ਕੇ।
ਲੈ ਤੇਰੀ ਮਾਂ ਆ ਹੁਣ ਖੁੰਡਾ ਚੱਕਣਾ, ਮਾਂ ਤਾਂ ਆਪੇ ਮਾਂ ਤਾਂ ਰੇਲ ਗੱਡੀ ਮੂੰਹ ਦੀ ਉਹਦੀ ਟੱਕਰ ਜਾਂਦਾ ਜਾਂਦੀ ਉਹ ਤਾਂ ਭੱਜ ਜਾਂਦੀ। ਹੁਣ ਕਰ ਕੀ ਯਾਰ, ਤੂੰ ਤਾਂ ਬਾਪੂ ਮੰਨਦੀ ਨਹੀਂ।
ਐ ਕਰ ਪੁੱਤ, ਆਹ ਐ ਕਰੋ, ਇਹਦੀ ਲਿਆ ਫੜ ਕੇ ਇਹਨਾਂ ਦੀ ਬੁੰਡ ਕੁੱਟੀ ਆ ਪਹਿਲਾਂ, ਫੇਰ ਲੋਟ ਆਉਣਗੇ ਇਹ।
ਹਾਂ, ਲਿਆਉਣਾ ਲਿਆਉਣਾ ਹੁਣੇ ਲਿਆਉਣਾ ਤੇ
ਹੈਂ, ਲਿਆਉਣਾ।
ਲੈ ਲਿਆ।
ਤਾਇਆ ਉਹ ਤਾਂ ਉਹ ਤਾਂ ਇਹ ਨਾ ਕੰਮ ਕਰ, ਇਹ ਨਾ ਕੰਮ ਕਰ, ਇਹ ਮੇਰਾ ਬਾਪੂ ਬੜਾ ਕੰਮ, ਇਹ ਨਾ ਕੰਮ ਕਰ, ਤੂੰ ਰਹਿਣ ਦੇ।
ਇਹਨੂੰ ਯਾਰ ਪਤਾ ਨਹੀਂ ਲੱਗਦਾ, ਮਗਰੋਂ ਸੁਰਤ ਨਹੀਂ ਰਹਿੰਦੀ ਹੋਰ ਯਾਰ ਫਿਰ ਕਦੇ ਕਦੇ
ਨਹੀਂ, ਇਹ ਤਾਂ ਜਿਹਨੇ ਆਦੀਆਂ ਵੀਰੇ ਸਾਨੂੰ ਸਾਡਾ ਸਾਡਾ ਛੱਠਾ ਕਰ ਦੂ, ਰੁਪਈਆ ਨਹੀਂ ਦੇਣਾ ਸਾਨੂੰ, ਤੂੰ ਰਹਿਣ ਦੇ, ਇਹ ਨਾ ਕੰਮ ਕਰ।
ਹੋਰ।
ਹੋਰ ਹਾਂ ਨਾ ਨਹੀਂ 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 ਬਸ ਮੇਰਾ ਬਾਪੂ ਬੜਾ ਭੈੜਾ।
ਨਾ ਲਿਆਵਾਂ।
ਚੱਲ ਐਂ ਕਰ, ਆਪਾਂ ਮੰਮੀ ਨੂੰ ਲੈ ਕੇ ਆਉਣਾ, ਠੀਕ ਹੈ? ਚੱਲੀਏ ਫਿਰ ਆਏ
ਆ ਜਾ
ਚੱਲੀਏ ਫਿਰ, ਚਲੋ
ਅਸੀਂ ਲੈ ਕੇ ਆਉਣਾ ਤੇ
ਲਿਆ ਲਿਆ ਉਹ
ਤੁਸੀਂ ਨਾ ਹੋ ਜਾਓ,
ਇੱਥੇ ਬਹਿ ਕੋਈ ਅਸੀਂ ਲੈ ਕੇ ਆਵਾਂਗੇ।
ਆ ਜਾ ਉਹਨਾਂ ਜਰਾ
ਜਾਓ।
ਹਾਂ, ਅਸੀਂ ਬੈਠੇ ਉਰੇ,
ਹਾਂ।
ਰੋਜ਼।
ਦਵਾ ਦਾਂਗੇ ਪੈਸੇ ਤੁਹਾਨੂੰ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ, ਬੈਂਕ ਚੋਂ ਕਢਾ ਕੇ ਲਿਆ।